ਉਹ ਇਹ ਹੈ ਕਿ ਜਦੋਂ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋਣਾ, ਨਿਮਾਣਾ ਸਿੱਖ ਬਣ ਕੇ ਜਾਣਾ, ਤਾਂ ਸਾਰੇ ਅਹੁਦੇ ਛੱਡ ਕੇ ਜਾਣਾ ਚਾਹੀਦਾ ਕਿ ਅਜੇ ਵੀ ਉਹ ਰਿਜ਼ਾਈਨ ਕਰਦੇ ਅਤੇ ਨਾਲੇ ਪਾਰਟੀ ਬਚ ਜੇ ਅਤੇ ਨਾਲੇ ਉਹਦੀ ਇੱਜ਼ਤ ਬਚ ਜੇ। ਕੋਈ ਕਮੇਟੀ ਬਣ ਜਾਏ ਅਤੇ ਉਹ ਭਰਤੀ ਕਰਾਵੇ, ਭਰਤੀ ਕਰਕੇ ਜਿਹੜੇ ਡੈਲੀਗੇਟ ਜਿਹਨੂੰ ਚੁਣਨਗੇ ਉਹੀ ਲੀਡਰ ਬਣ ਜਾਏਗਾ।
ਹੂੰ ਜੀ
ਉਹ ਅੰਮ੍ਰਿਤਪਾਲ ਨੂੰ ਵੀ ਚੁਣ ਸਕਦਾ ਜਿਹੜਾ, ਬਾਕੀ ਸਾਡੇ ਨੇਤਾ ਮਿਲੇ ਹੋਣਗੇ। ਨਹੀਂ, ਵਧੀਆ ਨਾ ਵਧੀਆ ਦੀ ਕੋਈ ਗੱਲ ਨਹੀਂ, ਸਲਾਹਕਾਰ ਕੀ ਕਰੇਗਾ ਜੀ?
ਹੂੰ
ਕੂੰਦਰ ਸਾਹਿਬ ਪੁਰਾਣੇ, ਸਭ ਤੋਂ ਪੁਰਾਣੇ ਬੰਦੇ ਨੇ, ਉਹਨਾਂ ਨੂੰ ਕੀ ਸਲਾਹ ਦੇਗਾ ਕੋਈ?
ਹੂੰ
ਤੇ ਫਿਰ ਸਲਾਹਕਾਰ ਵੀ ਉਹ ਲਾਇਆ ਜਿਹਤੇ ਬਹੁਤ ਵੱਡੇ ਇਲਜ਼ਾਮ ਲੱਗਦੇ ਨੇ।
ਹੂੰ ਹੂੰ
ਮੈਂ ਨਹੀਂ ਲਾਉਂਦਾ, ਲੋਕ ਲਾਉਂਦੇ ਨੇ। ਨਹੀਂ, ਇਹ ਤਾਂ ਦੇਖੋ ਆਮ ਸਿੱਖਾਂ 'ਚ ਹੁਣ ਇਹ ਗੱਲ ਇੱਕ ਚਲੀ ਗਈ ਕਿ ਉਹਨੇ ਐਸੇ ਐਕਸ਼ਨ ਕੀਤੇ ਨੇ ਜਿਹੜੇ ਕਦੇ ਮਾਫ ਨਹੀਂ ਕੀਤੇ ਜਾ ਸਕਦੇ।
ਹੂੰ ਹੂੰ ਜੀ
ਇਸ ਕਰਕੇ ਉਹਨੂੰ ਰਿਜ਼ਾਈਨ ਕਰਨਾ ਚਾਹੀਦਾ ਔਰ ਰਿਜ਼ਾਈਨ ਕਰ ਦੇਗਾ ਤਾਂ ਪਾਰਟੀ ਬਚ ਜਾਏਗੀ।
ਹੂੰ ਸ਼੍ਰੋਮਣੀ akali dal ਦੀ ਸਰਕਾਰ ਵੇਲੇ ਹੋਈਆਂ ਗਲਤੀਆਂ ਦੇ ਉੱਪਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਮੰਗੇ ਗਏ ਸਪਸ਼ਟੀਕਰਨ ਤੋਂ ਬਾਅਦ ਪਹਿਲਾਂ ਜਿੱਥੇ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣਾ ਸਪਸ਼ਟੀਕਰਨ ਦਿੱਤਾ ਗਿਆ, ਉੱਥੇ ਹੀ ਹੁਣ ਬਾਗੀ ਧੜੇ ਦੇ ਵੱਲੋਂ ਜਿਹੜਾ ਕਿ ਪਰਮਿੰਦਰ ਸਿੰਘ ਢੀਂਡਸਾ ਤੇ ਬੀਬੀ ਜਗੀਰ ਕੌਰ ਦੇ ਵੱਲੋਂ ਵੀ ਆਪਣਾ ਸਪਸ਼ਟੀਕਰਨ ਦਿੱਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਦੋਨੋਂ ਜਣੇ ਅੱਜ ਪੇਸ਼ ਹੋਏ ਨੇ, ਪਰ ਇੱਥੇ ਇੱਕ ਨਿਮਾਣੇ ਸਿੱਖ ਦਾ ਜ਼ਿਕਰ ਜ਼ਰੂਰ ਹੋ ਰਿਹਾ ਕਿ ਕਿਉਂਕਿ ਜਦੋਂ ਬੀਬੀ ਜਗੀਰ ਕੌਰ ਅਤੇ ਪਰਮਿੰਦਰ ਸਿੰਘ ਢੀਂਡਸਾ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆਪਣਾ ਸਪਸ਼ਟੀਕਰਨ ਦਿੰਦੇ ਨੇ ਤਾਂ ਸ਼੍ਰੋਮਣੀ akali dal ਸੁਧਾਰ ਲਹਿਰ 'ਚ ਜੋ ਵੀ ਉਹਨਾਂ ਦੇ ਕੋਲ ਅਹੁਦਾ ਸੀ ਉਹ ਤਿਆਗ ਕੇ ਆਪਣੇ ਅਹੁਦੇ ਤੋਂ ਰਿਜ਼ਾਈਨ ਕਰਨ ਤੋਂ ਬਾਅਦ ਸਪਸ਼ਟੀਕਰਨ ਦੇਣ ਲਈ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਏ, ਪਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਅਜਿਹਾ ਨਹੀਂ ਕੀਤਾ ਗਿਆ। ਸੋ ਪੂਰੇ ਮੁੱਦੇ ਦੇ ਉੱਪਰ ਚਰਚਾ ਕਰਾਂਗੇ, ਸਾਡੇ ਨਾਲ ਸੁਖਦੇਵ ਸਿੰਘ ਢੀਂਡਸਾ ਜੀ ਮੌਜੂਦ ਨੇ। ਢੀਂਡਸਾ ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਨਿਮਾਣੇ ਸਿੱਖ ਨੂੰ ਲੈ ਕੇ ਇੱਕ ਤਾਂ ਪਰਮਿੰਦਰ ਸਿੰਘ ਢੀਂਡਸਾ ਜਾਂਦੇ ਨੇ ਆਪਣੇ ਅਹੁਦੇ ਤੋਂ ਰਿਜ਼ਾਈਨ ਕਰਕੇ, ਦੂਜੇ ਪਾਸੇ akali dal ਦੇ ਜਿਹੜੇ ਕਿ ਪ੍ਰੈਜ਼ੀਡੈਂਟ ਹੈਗੇ ਨੇ ਸੁਖਬੀਰ ਸਿੰਘ ਬਾਦਲ ਬਿਨਾਂ ਰਿਜ਼ਾਈਨ ਕੀਤੇ ਚੱਲ ਜਾਂਦੇ ਨੇ, ਕੀ ਫਰਕ ਹੈ ਦੋਨਾਂ 'ਚ?
ਦੇਖੋ, ਮੈਂ ਸਮਝਦਾ, ਵੈਸੇ ਮੈਂ ਕੋਈ ਬਹੁਤਾ ਧਾਰਮਿਕ ਨੇਤਾ ਤਾਂ ਹੈ ਨਹੀਂ ਕਿ ਹਰ ਚੀਜ਼ ਬਾਰੇ ਜਾਣਦਾ ਹੋਵਾਂ, ਲੇਕਿਨ ਜਿੰਨੀ ਕੁ ਮੈਨੂੰ ਸਮਝ ਹੈ ਉਹ ਇਹ ਹੈ ਕਿ ਜਦੋਂ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋਣਾ, ਨਿਮਾਣਾ ਸਿੱਖ ਬਣ ਕੇ ਜਾਣਾ, ਤਾਂ ਸਾਰੇ ਅਹੁਦੇ ਛੱਡ ਕੇ ਜਾਣਾ ਚਾਹੀਦਾ ਔਰ ਉਸੇ ਕਰਕੇ ਛੱਡ ਕੇ ਚਲੇ ਗਏ ਨੇ।
ਜੀ
ਸੁਖਬੀਰ ਸਿੰਘ ਬਾਦਲ ਨੂੰ ਇਹ ਅਹੁਦੇ ਛੱਡ ਕੇ ਜਾਣਾ ਚਾਹੀਦਾ ਸੀ। ਉਹ ਵਰਕਿੰਗ ਪ੍ਰੈਜ਼ੀਡੈਂਟ ਬਣਾ ਕੇ ਆਪ ਪ੍ਰੈਜ਼ੀਡੈਂਟ ਤੋਂ ਅਸਤੀਫਾ ਨਹੀਂ ਦਿੱਤਾ ਉਹਨੇ।
ਜੀ
ਇਸ ਕਰਕੇ ਮੈਂ ਸਮਝਦਾ ਕਿ ਉਹਨੂੰ ਹੁਣ ਵੀ ਟਾਈਮ ਹੈ ਕਿ ਅਜੇ ਵੀ ਉਹ ਰਿਜ਼ਾਈਨ ਕਰਦੇ ਅਤੇ ਨਾਲੇ ਪਾਰਟੀ ਬਚ ਜੇ ਅਤੇ ਨਾਲੇ ਉਹਦੀ ਇੱਜ਼ਤ ਬਚ ਜੇ।
ਕੀ ਪ੍ਰਧਾਨਗੀ ਤੇ ਅਹੁਦੇ ਤੋਂ ਰਿਜ਼ਾਈਨ ਕਰਨਾ ਇਸ ਗੱਲ ਦਾ ਸੋਲੂਸ਼ਨ ਹੈਗਾ?
ਨਹੀਂ, ਸੋਲਿਊਸ਼ਨ ਤਾਂ ਪੱਕਾ ਕਿ ਸਾਰੀ ਦੁਨੀਆ ਚਾਹੁੰਦੀ ਹੈ ਕਿ ਸੁਖਬੀਰ ਪਰੇ ਹੋ ਜੇ, ਸ਼੍ਰੋਮਣੀ akali dal ਸਾਰਾ ਇਕੱਠਾ ਹੋ ਜੇ।
ਹੂੰ
ਜਿੰਨੇ ਵੀ ਕਿਸੇ ਵੀ akali dal ਦੇ ਸੋਚ ਦੇ ਮਾਲਕ ਨੇ, ਚਾਹੇ ਕੋਈ ਗਰਮ ਖਿਆਲੀ ਹੈ, ਚਾਹੇ ਨਰਮ ਖਿਆਲੀ ਹੈ, ਕੋਈ ਹੈ, ਉਹ ਸਾਰੇ ਇਕੱਠੇ ਹੋ ਕੇ ਸ਼੍ਰੋਮਣੀ akali dal ਨੂੰ ਤਕੜਾ ਕਰਨਾ ਚਾਹੁੰਦੇ।
ਹੂੰ ਸੋ ਸਜ਼ਾ ਕੀ ਚਾਹੁੰਦੇ ਹੈਗੇ, ਕੀ ਸਜ਼ਾ ਹੋਣੀ ਚਾਹੀਦੀ ਹੈ ਜੇਕਰ ਗੱਲ ਉੱਠਦੀ ਹੈਗੀ ਹੈ ਕਿ ਜੋ ਇਹ ਕਹਿ ਦਿੱਤਾ ਜਾਂਦਾ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਸਜ਼ਾ ਲਗਾਉਣੀ ਸਾਨੂੰ ਮਨਜ਼ੂਰ ਹੈ, ਕੀ ਸਜ਼ਾ ਹੋਣੀ ਚਾਹੁੰਦੇ?
ਨਹੀਂ, ਇਹ ਤਾਂ ਮੈਂ ਨਹੀਂ ਕਹਿ ਸਕਦਾ, ਕਿਉਂਕਿ ਇਹ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਪੰਜ ਜੋ ਇਕੱਠੇ ਹੋਣਗੇ ਉਹਨਾਂ ਨੇ ਫੈਸਲਾ ਕਰਨਾ।
ਹੂੰ
ਉਹ ਕੀ ਫੈਸਲਾ ਕਰਦੇ ਇਹ ਤਾਂ ਉਹਨਾਂ 'ਤੇ ਮੁਨਹਸਰ ਕਰਦਾ।
ਸੋ ਚਰਚਾਵਾਂ ਤਾਂ ਇਹ ਵੀ ਬਹੁਤ ਉੱਠ ਰਹੀਆਂ ਨੇ ਢੀਂਡਸਾ ਸਾਹਿਬ ਕਿ ਵੀਹ ਤੋਂ ਪੰਦਰਾਂ ਸਾਲ ਦੇ ਲਈ ਪ੍ਰਧਾਨਗੀ ਤੇ ਅਹੁਦੇ ਤੋਂ ਲਾਂਭੇ ਕਰ ਦੇਣਾ ਚਾਹੀਦਾ, ਕਿਸੇ ਵੀ ਸਿੱਖ ਜਥੇਬੰਦੀ ਦਾ ਕੋਈ ਮੈਂਬਰ ਦੇ ਵਿੱਚ ਜਿਹੜੀ ਕਿ ਉਹਨਾਂ ਨਾਮ ਨਹੀਂ ਸ਼ਾਮਲ ਹੋ ਸਕਦਾ, ਇਸ ਤਰ੍ਹਾਂ ਦੀ ਸਜ਼ਾ ਦੀ ਮੰਗ ਕੀਤੀ ਜਾ ਰਹੀ ਹੈ।
ਨਹੀਂ, ਦੇਖੋ, ਮੰਗ ਨਹੀਂ ਕੋਈ ਕਰ ਰਹੇ ਕੁਛ ਵੀ, ਕਿਉਂਕਿ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ ਔਰ ਪੰਜ ਸਿੰਘ ਸਾਹਿਬਾਨਾਂ ਦਾ ਪੂਰੇ ਮਾਨ ਸਤਿਕਾਰ ਕਰਦੇ ਹਾਂ ਔਰ ਉਸੇ ਕਰਕੇ ਅਸੀਂ ਸਾਰੇ ਅਹੁਦੇ ਛੱਡ ਕੇ ਜਾ ਰਹੇ ਹਾਂ।
ਹੂੰ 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 ਹੂੰ
ਇਹ ਹੁਣ ਉਹਨਾਂ 'ਤੇ ਹੈ, ਉਹਨਾਂ ਨੂੰ ਕੋਈ ਕਿਸੇ ਕਿਸਮ ਦੀ ਕੋਈ ਬੰਦਾ ਰਾਇ ਨਹੀਂ ਦੇ ਸਕਦਾ, ਕੋਈ ਨਹੀਂ। ਇਹ ਜ਼ਰੂਰ ਹੈ, ਸਾਡੀ ਇੱਛਾ ਜ਼ਰੂਰ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਪੋਜੀਸ਼ਨ ਹੈ ਜਿਹੜੀ, ਉਹ ਇੰਡੀਪੈਂਡੈਂਟ ਹੋਣੀ ਚਾਹੀਦੀ ਹੈ।
ਹੂੰ ਹੂੰ ਕੀ ਲੱਗਦਾ ਕਿ ਅਜਿਹੇ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਪਹਿਲਾਂ ਬਹੁਤ ਗੱਲਾਂ ਉੱਠਦੀਆਂ ਸੀ ਕਿ ਜਥੇਦਾਰ ਜਿੰਨੇ ਵੀ ਨਿਕਲਦੇ ਹੈਗੇ ਨੇ ਉਹ ਸ਼੍ਰੋਮਣੀ akali dal ਦੀ ਜੇਬ ਦੇ ਵਿੱਚੋਂ ਆਉਂਦੇ ਨੇ, ਅਜਿਹੇ ਦੇ ਵਿੱਚ ਕਿਵੇਂ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਫੈਸਲਾ ਉਹ ਮਜ਼ਬੂਤ ਹੋਵੇਗਾ ਤੇ ਸਿੱਖ ਕੌਮ ਦੇ ਹਿੱਤ ਦੇ ਵਿੱਚ ਹੋਵੇਗਾ?
ਨਹੀਂ, ਮੈਂ ਅੱਜ ਨਹੀਂ ਕੁਛ ਕਹਿ ਸਕਦਾ, ਕਿਉਂਕਿ ਜਥੇਦਾਰ ਅਕਾਲ ਤਖਤ ਸਾਹਿਬ ਚਾਹੇ ਕੋਈ ਵੀ ਬੈਠਾ, ਕਿਸੇ ਨੇ ਵੀ ਬਣਾਇਆ, ਉਹਦੇ ਕੋਲ ਆਪਣੀ ਤਾਕਤ ਹੈਗੀ, ਉਹ ਆਪਣੀ ਯੂਜ਼ ਕਰ ਸਕਦਾ ਔਰ ਪੰਜ ਸਿੰਘ ਸਾਹਿਬਾਨ ਕਰ ਸਕਦੇ ਨੇ।
ਹੂੰ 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 ਜੀ ਹੂੰ ਸੋ ਪ੍ਰਧਾਨਗੀ ਦੇ ਅਹੁਦੇ ਤੇ ਸੁਖਬੀਰ ਸਿੰਘ ਬਾਦਲ ਦਾ ਆਲਟਰਨੇਟ ਕੀ ਦੇਖਦੇ ਹੋ? ਜੇਕਰ ਸੁਖਬੀਰ ਸਿੰਘ ਬਾਦਲ ਆਪਣੇ ਅਹੁਦੇ ਤੋਂ ਰਿਜ਼ਾਈਨ ਕਰਦੇ ਨੇ ਫਿਰ ਕਿਹੜਾ ਚਿਹਰਾ ਹੋਊਗਾ ਜਿਹੜਾ ਕਿ akali dal ਦੀ ਡੁੱਬਦੀ ਬੇੜੀ ਦਾ ਸਹਾਰਾ ਬਣ ਸਕਦਾ?
ਨਹੀਂ ਨਹੀਂ, ਉਹ ਨਹੀਂ ਹੁੰਦਾ। ਉਹ ਤਾਂ ਕੋਈ ਕਮੇਟੀ ਬਣ ਜਾਏ ਅਤੇ ਉਹ ਭਰਤੀ ਕਰਾਵੇ, ਭਰਤੀ ਕਰਕੇ ਜਿਹੜੇ ਡੈਲੀਗੇਟ ਜਿਹਨੂੰ ਚੁਣਨਗੇ ਉਹੀ ਲੀਡਰ ਬਣ ਜਾਏਗਾ।
ਹੂੰ ਹੂੰ ਜੀ ਜੀ ਹੂੰ ਸੋ ਚਰਚਾਵਾਂ ਤਾਂ ਇਹ ਵੀ ਨੇ ਕਿ ਅੰਮ੍ਰਿਤਪਾਲ ਸਿੰਘ ਜਿਹੜੇ ਖਡੂਰ ਸਾਹਿਬ ਤੋਂ ਐਮ ਪੀ ਨੇ ਉਹ ਪ੍ਰਧਾਨਗੀ ਦੇ ਅਹੁਦੇ ਦੀ ਰੇਸ ਦੇ ਵਿੱਚ ਨੇ।
ਨਹੀਂ, ਉਹ ਤਾਂ ਮੈਂ ਇਹ ਕਹਤਾ ਵੀ ਉਹ ਤਾਂ ਡੈਲੀਗੇਟਾਂ 'ਤੇ ਹੈ, ਉਹ ਕਿਸੇ ਨੂੰ ਵੀ ਚੁਣ ਸਕਦੇ ਆ, ਉਹ ਅੰਮ੍ਰਿਤਪਾਲ ਨੂੰ ਵੀ ਚੁਣ ਸਕਦੇ ਆ, ਕਿਸੇ ਹੋਰ ਨੂੰ ਵੀ ਚੁਣ ਸਕਦੇ ਆ, ਉਹ ਉਹਨਾਂ 'ਤੇ ਮੁਨਹਸਰ ਕਰਦਾ, ਕਿਉਂਕਿ ਨਵੀਂ ਭਰਤੀ ਤੋਂ ਬਾਅਦ ਹੀ ਇਹ ਕੀਤਾ ਜਾ ਸਕਦਾ।
ਹੂੰ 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 ਕੀ akali dal ਸੁਧਾਰ ਲਹਿਰ ਦੇ ਵੱਲੋਂ ਅੰਮ੍ਰਿਤਪਾਲ ਦੇ ਪਿਤਾ ਨੇ ਤਰਸੇਮ ਸਿੰਘ ਉਹਨਾਂ ਦੇ ਨਾਲ ਕੋਈ ਗੱਲਬਾਤ ਕੀਤੀ ਜਾ ਰਹੀ ਇਸ ਸੰਬੰਧੀ?
ਨਹੀਂ, ਮੈਂ ਮੇਰਾ ਤਾਂ ਮੈਂ ਤਾਂ ਬਿਮਾਰ ਰਹਿੰਦਾ, ਮੈਂ ਤਾਂ ਕਿਤੇ ਜਾਂਦਾ ਹੀ ਨਹੀਂ, ਬਹੁਤ ਘੱਟ ਰੇਅਰ ਕੇਸਿਸ 'ਚ ਜਾਂਦਾ, ਕਿਉਂਕਿ ਮੈਨੂੰ ਤੁਰਨਾ ਬੜਾ ਮੁਸ਼ਕਿਲ ਆ।
ਹੂੰ ਹੂੰ
ਬਾਕੀ ਸਾਡੇ ਨੇਤਾ ਮਿਲੇ ਹੋਣਗੇ।
ਹੂੰ ਸੋ ਇਹ ਇਹ ਅਜਿਹੇ ਦੇ ਵਿੱਚ ਜਿਵੇਂ ਕਿ ਹੁਣ ਕੁਝ ਫੈਸਲੇ akali dal ਦੇ ਵੱਲੋਂ ਕੀਤੇ ਗਏ ਨੇ, ਉਹ ਉਹਨਾਂ ਦੇ ਲਈ ਨੁਕਸਾਨਦੇਹ ਹੁੰਦੇ ਨੇ। ਜਿਸ ਤਰ੍ਹਾਂ ਦੇ ਨਾਲ ਆਪਾਂ ਹਾਲ ਹੀ ਦੇ ਵਿੱਚ ਦਰਬਾਰਾ ਸਿੰਘ ਗੁਰੂ ਦੀ ਜਿਹੜੀ ਕਿ ਇਹ ਨਵੀਂ ਅਹੁ- ਅਹੁਦੇ ਦੀ ਗੱਲ ਕਰੀਏ ਤਾਂ ਉਹਨੂੰ ਜਿਹੜੇ ਕਿ ਕਾਰਜਕਾਰੀ ਪ੍ਰਧਾਨ ਲਗਾਏ ਗਏ ਨੇ ਬਲਵਿੰਦਰ ਸਿੰਘ ਭੂੰਦੜ, ਉਹਨਾਂ ਦਾ ਸਲਾਹਕਾਰ ਨਿਯੁਕਤ ਕਰ ਦਿੱਤਾ ਜਾਂਦਾ, ਪਰ ਜਦੋਂ ਵਿਰੋਧ ਹੁੰਦਾ ਫਿਰ ਉਹੀ ਅਹੁਦਾ ਵਾਪਸ ਲੈ ਲਿਆ ਜਾਂਦਾ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਕੋਈ ਵਧੀਆ ਸਲਾਹਕਾਰ ਹੈ ਨਹੀਂ ਗਾ ਜਿਹੜਾ ਕਿ ਗਾਈਡ ਕਰ ਸਕੇ?
ਨਹੀਂ, ਵਧੀਆ ਨਾ ਵਧੀਆ ਦੀ ਕੋਈ ਗੱਲ ਨਹੀਂ, ਸਲਾਹਕਾਰ ਕੀ ਕਰੇਗਾ ਜੀ?
ਹੂੰ
ਭੂੰਦੜ ਸਾਹਿਬ ਪੁਰਾਣੇ, ਸਭ ਤੋਂ ਪੁਰਾਣੇ ਬੰਦੇ ਨੇ, ਉਹਨਾਂ ਨੂੰ ਕੀ ਸਲਾਹ ਦੇਗਾ ਕੋਈ?
ਹੂੰ ਹੂੰ
ਮੈਂ ਤਾਂ ਹੈਰਾਨ ਆ ਵੀ ਉਹਨੂੰ ਸਲਾਹਕਾਰ ਦੀ ਕੀ ਜ਼ਰੂਰਤ ਪੈ ਗਈ।
ਹੂੰ
ਅਤੇ ਫਿਰ ਸਲਾਹਕਾਰ ਵੀ ਉਹ ਲਾਇਆ ਜਿਹਤੇ ਬਹੁਤ ਵੱਡੇ ਇਲਜ਼ਾਮ ਲੱਗਦੇ ਨੇ।
ਹੂੰ ਹੂੰ ਬਾਕੀ ਨਕੋਦਰ ਦੇ ਵਿੱਚ ਜਿਹੜਾ ਕਿ ਵਾਪ- ਵਾਪਰਿਆ ਸੀਗਾ।
ਮੈਂ ਨਹੀਂ ਲਾਉਂਦਾ, ਲੋਕ ਲਾਉਂਦੇ ਨੇ। ਨਕੋਦਰ ਵਾਲੇ ਨਕੋਦਰ ਵਾਲੀ ਗੱਲ 'ਤੇ ਲਾਉਂਦੇ ਨੇ।
ਹਾਂਜੀ। ਹੂੰ
ਅਤੇ ਇਸ ਕਰਕੇ ਮੈਂ ਨਹੀਂ ਕਿਸੇ ਨੂੰ ਕੋਈ ਕਿਸੇ ਬਾਰੇ ਕੁਛ ਕਹਿਣਾ ਚਾਹੁੰਦਾ।
ਹੂੰ
ਅਤੇ ਇਸ ਕਰਕੇ ਲੋੜ ਹੀ ਕੋਈ ਨਹੀਂ, ਉਹ ਤਾਂ ਆਪ ਹੀ ਐਕਟਿੰਗ ਹੈ।
ਹੂੰ
ਉਹ ਤਾਂ ਕੋਈ ਪੱਕਾ ਤਾਂ ਪੱਕਾ ਤਾਂ ਪ੍ਰਧਾਨ ਹੈ ਹੀ ਨਹੀਂ, ਉਹ ਤਾਂ ਆਪ ਐਕਟਿੰਗ ਹੈ।
ਹੂੰ ਹੂੰ ਸੋ ਪ੍ਰਧਾਨਗੀ ਦੇ ਅਹੁਦੇ ਦੇ ਉੱਪਰ ਸਾਰੀ ਜਿਹੜੀ ਇਹ ਕਿ ਇਸ ਸਮੇਂ ਧੁਰਾ ਘੁੰਮਦਾ ਪਿਆ ਕਿ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਲਾਂਭੇ ਹੋ ਜਾਣ, ਪੂਰੀ ਸਥਿਤੀ ਸੰਭਲ ਜਾਏਗੀ। ਅਜਿਹੇ ਦੇ ਵਿੱਚ ਕੁਝ ਤੁਸੀਂ ਰਾਏ ਦੇਣਾ ਚਾਹੋਗੇ ਕਿ ਇਹ ਬੰਦੇ ਦੇ ਉੱਪਰ ਇਹ ਜਿਹੜੀ ਜ਼ਿੰਮੇਵਾਰੀ ਨਿਭਾਉਣ ਦੀ ਕਾਬਲੀਅਤ ਹੈਗੀ ਕਿਸੇ?
ਨਹੀਂ, ਇਹ ਤਾਂ ਦੇਖੋ ਆਮ ਸਿੱਖਾਂ 'ਚ ਹੁਣ ਇਹ ਗੱਲ ਇੱਕ ਚਲੀ ਗਈ ਕਿ ਉਹਨੇ ਐਸੇ ਐਕਸ਼ਨ ਕੀਤੇ ਨੇ ਜਿਹੜੇ ਕਦੇ ਮਾਫ ਨਹੀਂ ਕੀਤੇ ਜਾ ਸਕਦੇ।
ਹੂੰ ਹੂੰ ਜੀ
ਇਸ ਕਰਕੇ ਉਹਨੂੰ ਰਿਜ਼ਾਈਨ ਕਰਨਾ ਚਾਹੀਦਾ ਔਰ ਰਿਜ਼ਾਈਨ ਕਰ ਦੇਗਾ ਤਾਂ ਪਾਰਟੀ ਬਚ ਜਾਏਗੀ।
ਹੂੰ ਸੋ ਸਿਰਫ ਇੱਕ ਰਿਜ਼ਾਈਨ ਕਰਨ ਦੇ ਨਾਲ ਪਾਰਟੀ ਬਾਈ, ਪਰ ਜਿਵੇਂ ਹੁਣ ਅਕਾਲ ਤਖਤ ਸਾਹਿਬ ਦੀ ਆਪਾਂ ਜ਼ਿਕਰ ਕਰ ਲਈਏ, ਉਹਨਾਂ ਦਾ ਕਹਿਣਾ ਕਿ ਜੇ ਪ੍ਰਧਾਨਗੀ ਦੇ ਅਹੁਦੇ ਤੋਂ ਸੁਖਬੀਰ ਸਿੰਘ ਬਾਦਲ ਜਾਂ ਫਿਰ ਕਹਿ ਲਈਏ ਕਿ ਸੁਖਬੀਰ ਸਿੰਘ ਬਾਦਲ ਤੋਂ ਸਪਸ਼ਟੀਕਰਨ ਮੰਗਿਆ ਕਿ ਬਾਕੀ ਜਿਹੜੇ ਉਹਨਾਂ ਦੇ ਨਾਲ ਮੰਤਰੀ ਨੇ ਉਹ ਵੀ ਉਨੇ ਹੀ ਹਿੱਸੇਦਾਰ ਨੇ, ਤਾਂ ਜੋ ਫਿਰ ਐਕਸ਼ਨ ਸੁਖਬੀਰ ਸਿੰਘ ਬਾਦਲ ਤੇ ਹੁੰਦਾ ਉਹ ਤੁਹਾਡੇ ਬੇਟੇ ਤੇ ਵੀ ਹੋ ਸਕਦਾ।
ਨਹੀਂ, ਉਹ ਤਾਂ ਉਹ ਤਾਂ ਜਥੇਦਾਰ ਸਾਹਿਬਾਨ ਤੇ, ਮੈਂ ਥੋੜ੍ਹਾ ਕੋਈ ਉਹਨਾਂ ਨੂੰ ਕੋਈ ਗਾਈਡ ਕਰ ਸਕਦਾ ਜਾਂ ਉਹਨਾਂ ਬਾਰੇ ਕੋਈ ਕਮੈਂਟ ਕਰ ਸਕਦਾ।
ਜੀ। ਹੂੰ
ਉਹ ਤਾਂ ਉਹਨਾਂ 'ਤੇ ਕਿ ਉਹਨਾਂ ਨੇ ਦੇਖਣਾ ਵੀ ਕੀ ਕਿਹਦਾ ਕਿੰਨਾ ਕਸੂਰ ਸੀ।
ਹੂੰ
ਇਹ ਤਾਂ ਉਹਨਾਂ ਦੇ ਉਹਨਾਂ ਦੀ ਉਸ 'ਤੇ ਸੋਚ 'ਤੇ ਹੈ ਨਾ ਵੀ ਉਹ ਕੀ ਸੋਚਦੇ ਨੇ, ਇਹ ਤਾਂ ਉਹਨਾਂ ਦੀ ਉਸ 'ਤੇ ਹੈ।
ਜੀ। ਹੂੰ ਹੂੰ ਸੋ ਬਾਕੀ ਜਿਸ ਤਰ੍ਹਾਂ ਦੇ ਨਾਲ ਤਮਾਮ ਪਹਿਲੂਆਂ ਦੇ ਉੱਪਰ ਗੱਲਬਾਤ ਕੀਤੀ, ਪਰ ਜਿਸ ਤਰ੍ਹਾਂ ਦੇ ਨਾਲ ਅ, ਦਲਜੀਤ ਸਿੰਘ ਚੀਮਾ ਹੋ ਗਿਆ, ਅਰਸ਼ਦੀਪ ਕਲੇਰ ਹੋ ਗਏ, ਇਹ ਤਾਂ ਕਹਿ ਰਹੇ ਨੇ ਕਿ ਜਿਹੜੇ ਸੁਧਾਰ ਲਹਿਰ ਦਾ ਜ਼ਿਕਰ ਕਰ ਰਹੇ ਨੇ, ਇਹਨਾਂ ਨੂੰ ਖੁਦ ਆਪਣੀ ਲਹਿਰ ਦੇ ਵਿੱਚ ਸੁਧਾਰ ਕਰਨ ਦੀ ਲੋੜ ਹੈ। ਇਹ ਕਿਹੜਾ ਬੇਦਾਗ ਨੇ, ਇਹ ਵੀ ਤਾਂ ਉਨੇ ਇਨਵੋਲਵ ਨੇ ਜਿੰਨੇ ਅਸੀਂ ਹੈਗੇ ਹਾਂ।
ਚਲੋ, ਇਹ ਤਾਂ ਇੱਕ ਦੂਜੇ 'ਤੇ ਇਲਜ਼ਾਮ ਲਾਉਂਦੇ ਨੇ। ਹੁਣ ਸਭ ਨੂੰ ਪਤਾ ਕਿ ਜਿਹੜਾ ਜਿਹੜੇ ਜਿਹੜੇ ਕਰਦੇ ਸੀ,
ਹੂੰ ਜੀ। ਹੂੰ
ਤੁਹਾਡੇ ਸਾਹਮਣੇ ਹੈ
ਜੀ। ਹੂੰ
ਕਿ ਕਿੰਨਾ ਕੁਛ ਹੁੰਦਾ ਰਿਹਾ ਔਰ ਕੌਣ ਕਰਦਾ ਰਿਹਾ, ਉਹ ਸਾਰੀ ਦੁਨੀਆ ਸਾਹਮਣੇ ਹੈ ਔਰ ਸਿੰਘ ਸਾਹਿਬਾਨ ਆਪ ਦੇਖਣਗੇ।
ਹੂੰ ਤੇ ਹੁਣ ਜਿਹੜੀ ਸਥਿਤੀ ਹੈ, ਇਹਨੂੰ ਹੁਣ ਕਿਵੇਂ ਤੁਸੀਂ ਦੇਖਦੇ ਹੋ, ਪੂਰੀ ਜੋ ਇਸ ਸਮੇਂ ਸਥਿਤੀ ਬਣੀ ਹੋਈ ਹੈ?
ਨਹੀਂ, ਇਹ ਇਹ ਤਾਂ ਹੁਣ ਸਿੰਘ ਸਾਹਿਬਾਨਾਂ ਤੇ ਹੈ, ਉਹ ਕੀ ਫੈਸਲਾ ਕਰਦੇ, ਉਸ ਤੋਂ ਬਾਅਦ ਹੀ ਕੋਈ ਫੈਸਲਾ ਹੋਏਗਾ, ਉਸ ਤੋਂ ਬਾਅਦ ਹੀ ਕੋਈ ਸੋਚ ਕੇ ਕਰਨਗੇ ਲੋਕ।
ਹੂੰ ਜੀ ਜੀ, ਸੋ ਸ਼ੁਕਰੀਆ। ਬਾਕੀ ਜਿਸ ਤਰ੍ਹਾਂ ਨਾਲ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈਗਾ, ਹਰੇਕ ਪਹਿਲੂ ਦੇ ਉੱਪਰ ਆਪਣੀ ਜਿਹੜੀ ਗੱਲ ਰੱਖੀ ਗਈ ਹੈਗੀ ਹੈ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਚੰਡੀਗੜ੍ਹ।